ਸਾਰੀ ਉਮਰ ਮੈਂ ਜੱਗ ਨਾਲ ਲੜਿਆ, ਖੁਦ ਨਾਲ ਕਦੀ ਮੈਂ ਲੜਿਆ ਹੀ ਨਹੀਂ। ਮੰਦਰ ਗਿਆ, ਮਸਜਿਦ ਗਿਆ, ਗੁਰਦੁਆਰੇ ਗਿਆ, ਚਰਚ ਵੀ ਗਿਆ, ਆਪਣੇ ਅੰਦਰ ਕਦੀ ਮੈਂ ਵੜਿਆ ਹੀ ਨਹੀਂ। ਰੱਬ ਨੂੰ ਪਾਉਣ ਦੀ ਖਾਤਰ ਬੰਦਿਆ, ਸੇਵਾ ਕੀਤੀ, ਦਾਨ ਵੀ ਕੀਤਾ, ਪਰ ਖੁਦ ਦਾ ਦਾਨ ਮੈਂ ਕਰਿਆ ਹੀ ਨਹੀਂ। ਰੱਬ ਦਾ ਭਾਣਾ ਸ਼ਬਦੀ ਮੰਨਿਆ, ਕਦੇ ਅੰਦਰੋਂ ਹੁੰਗਾਰਾ ਭਰਿਆ ਹੀ ਨਹੀਂ। ਗੁਰਾਂ ਤੇ ਕਾਹਤੋਂ ਤੋਹਮਤ ਲਾਉਨਾ, ਗੁਰਾਂ ਤਾਂ ਨਾਮ ਦੀ ਬਖਸ਼ਿਸ਼ ਕੀਤੀ, ਤੂੰ ਹੀ ਤਾਂ ਸਿਮਰਨ ਕਰਿਆ ਹੀ ਨਹੀਂ, ਤੂੰ ਹੀ ਤਾਂ ਸਿਮਰਨ ਕਰਿਆ ਹੀ ਨਹੀਂ। ਰੱਬ ਨਾ ਪੁੱਛੇ ਜਾਤ ਓਏ ਬੰਦਿਆ, ਰੱਬ ਨਾ ਵੇਖੇ ਤਨ, ਰੱਬ ਨਾ ਵੇਖੇ ਮੋਹਰ ਕਿਸੇ ਦੀ, ਰੱਬ ਨਾ ਮੰਗੇ ਧਨ। ਰੱਬ ਉਹਨਾਂ ਦੇ ਨੇੜੇ ਬੰਦਿਆ, ਸਾਫ਼ ਜਿਨ੍ਹਾਂ ਦੇ ਮਨ, ਸਾਫ਼ ਜਿਨ੍ਹਾਂ ਦੇ ਮਨ। ਹੇ ਮੇਰੇ ਮਨ, ਜਿਸ ਦਿਨ ਤੂੰ ਆਪਣੇ ਮਨ ਰੂਪੀ ਸ਼ੀਸ਼ੇ ਵਿੱਚ ਆਪਣੇ ਸਤਿਗੁਰ ਦੇ ਦਰਸ਼ਨ ਕਰ ਲਵੇਂਗਾ, ਉਸ ਦਿਨ ਤੇਰੇ ਅਤੇ ਤੇਰੇ ਗੁਰੂ ਦਰਮਿਆਨ ਜੋ ਫਾਸਲਾ ਹੈ, ਉਹ ਮਿਟ ਜਾਵੇਗਾ। ਤੇਰੀ ਰਾਧਾ ਰੂਪੀ ਆਤਮਾ ਤੇਰੇ ਸਤਿਗੁਰੂ ਰੂਪੀ ਸੁਆਮੀ ਨਾਲ ਮਿਲ ਜਾਵੇਗੀ ਅਤੇ ਦੋਵੇਂ ਰਾਧਾ ਸੁਆਮੀ ਰੂਪ ਵਿੱਚ ਸੰਪੂਰਨ ਹੋ ਜਾਣਗੇ। ਹੇ ਮੇਰੇ ਪਰਮ ਪਿਤਾ, ਕੋਠੀਆਂ, ਕਾਰਾਂ ਤੇ ਧਨ ਦੌਲਤ ਉਹਨਾਂ ਨੂੰ ਬਖਸ਼, ਜਿਹੜੇ ਇਹਨਾਂ ਚੀਜ਼ਾਂ ਦੇ ਮੋਹ ਜਾਲ ਵਿੱਚ ਫਸੇ ਹੋਏ ਹਨ। ਮੈਂ ਤਾਂ ਬਸ ਤੇਰੀ ਦਇਆ ਮਿਹਰ ਦਾ ਪਾਤਰ ਹਾਂ। ਐ ਇਨਸਾਨ, ਤੂੰ ਫਿਕਰ ਨਾ ਕਰ, ਤੂੰ ਜੋ ਬੀਜਿਆ ਹੈ, ਤੈਨੂੰ ਉਹੀ ਮਿਲੇਗਾ। ਤੂੰ ਜਿੰਨਾ ਬੀਜਿਆ ਹੈ, ਤੈਨੂੰ ਓਨਾ ਹੀ ਨਹੀਂ, ਉਸ ਤੋਂ ਕਈ ਗੁਣਾ ਜ਼ਿਆਦਾ ਮਿਲੇਗਾ, ਕਿਉਂਕਿ ਰੱਬ ਦੀ ਤੱਕੜੀ ਕਦੇ ਘੱਟ ਨਹੀਂ ਤੋਲਦੀ। ਜਿਨ੍ਹਾਂ ਦਾ ਰੱਬ ਜੰਗਲਾਂ ਵਿੱਚ ਵਸਦਾ, ਉਹਨਾਂ ਨੂੰ ਡਰ ਸ਼ੇਰਾਂ ਦਾ। ਜਿਨ੍ਹਾਂ ਦਾ ਰੱਬ ਪਹਾੜਾਂ ਵਿੱਚ ਵਸਦਾ, ਉਹਨਾਂ ਨੂੰ ਡਰ ਫਿਸਲਣ ਦਾ। ਜਿਨ੍ਹਾਂ ਦਾ ਰੱਬ ਮੰਗੇ ਚੜ੍ਹਾਵਾ, ਉਹਨਾਂ ਨੂੰ ਡਰ ਧੋਖੇ ਦਾ। ਸਾਡਾ ਰੱਬ ਸਾਡੇ ਅੰਦਰ ਵਸਦਾ, ਸਾਨੂੰ ਨਾ ਡਰ ਦੁਨੀਆ ਦਾ।